ਹਾਂਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਇੱਕ ਵਾਰ ਫੇਰ ਪਿਆਰੇ ਵਿਦਿਆਰਥੀਓ। ਅੱਜ ਆਪਾਂ ਜਮਾਤ 8ਵੀਂ ਵਿਸ਼ਾ ਸਮਾਜਿਕ ਵਿਗਿਆਨ ਦੀ ਜੋ ਤੁਹਾਡੇ ਕੋਲ WORKBOOK ਹੈ, ਉਸ ਦੇ ਵਿੱਚ ਪਾਠ ਨੰਬਰ 5 ਹੱਲ ਕਰਾਂਗੇ। ਠੀਕ ਹੈ, ਇਸ ਪਾਠ ਦਾ ਨਾਮ ਹੈਗਾ ਆਫ਼ਤ ਪ੍ਰਬੰਧਨ। ਠੀਕ ਹੈ, ਆਫ਼ਤ ਪ੍ਰਬੰਧਨ, ਇਹ ਵੀ ਇੱਕ ਬਹੁਤ ਇੰਪੋਰਟੈਂਟ ਚੈਪਟਰ ਹੈਗਾ। ਤਾਂ ਆਓ ਆਪਾਂ ਇਹਦੀਆਂ ਸਭ ਤੋਂ ਪਹਿਲਾਂ ਖਾਲੀ ਥਾਵਾਂ ਹੱਲ ਕਰ ਦਿਆਂਗੇ। ਖਾਲੀ ਥਾਵਾਂ ਭਰੋ। ਨੰਬਰ 1, ਜਦੋਂ ਕੁਝ ਖਤਰੇ ਮਨੁੱਖ ਲਈ ਘਾਤਕ ਬਣ ਜਾਂਦੇ ਹਨ ਤਾਂ ਉਹਨਾਂ ਨੂੰ ਡੈਸ਼ ਦਾ ਨਾਮ ਦਿੱਤਾ ਜਾਂਦਾ ਹੈਗਾ। ਹਾਂਜੀ, ਜਦੋਂ ਖਤਰੇ ਵੀ ਮਨੁੱਖ ਲਈ ਘਾਤਕ ਬਣ ਜਾਣ ਤਾਂ ਅਸੀਂ ਉਹਨਾਂ ਨੂੰ ਕਹਿੰਦੇ ਹੈਗੇ ਆਫਤਾਂ। ਉਹ ਕੀ ਬਣ ਜਾਂਦੇ ਨੇ? ਆਫਤ ਬਣ ਜਾਂਦੇ ਨੇ। ਨੰਬਰ 2, ਡੈਸ਼ ਦਾ ਵਿਸ਼ਾ ਕੁਦਰਤੀ ਅਤੇ ਮਨੁੱਖੀ ਆਫਤਾਂ ਤੋਂ ਬਚਾਉਣ ਜਾਂ ਨੁਕਸਾਨ ਨੂੰ ਘੱਟ ਕਰਨ ਸੰਬੰਧੀ ਹੈ। ਹਾਂਜੀ, ਇੱਥੇ ਅਸੀਂ ਲਿਖਾਂਗੇ ਆਫ਼ਤ ਪ੍ਰਬੰਧਨ। ਠੀਕ ਹੈ, ਆਫ਼ਤ ਪ੍ਰਬੰਧਨ ਦਾ ਜਿਹੜਾ ਵਿਸ਼ਾ ਹੈਗਾ ਉਹ ਕੁਦਰਤੀ ਅਤੇ ਮਨੁੱਖੀ ਆਫਤਾਂ ਤੋਂ ਬਚਾਉਣਾ ਗਾ ਜਾਂ ਫਿਰ ਉਹਨਾਂ ਦੇ ਨੁਕਸਾਨ ਨੂੰ ਘੱਟ ਕਰਨਾ ਹੈ। ਨੰਬਰ 3, ਧਰਤੀ ਦੇ ਹਿੱਲਣ ਨੂੰ ਅਸੀਂ ਡੈਸ਼ ਦਾ ਨਾਮ ਦਿੰਦੇ ਆਂਗੇ। ਹਾਂਜੀ, ਧਰਤੀ ਹਿੱਲਦੀ ਅਸੀਂ ਇਹਨੂੰ ਕੀ ਕਹਿੰਦੇ ਆਂਗੇ? ਅਸੀਂ ਇਹਨੂੰ ਕਹਿੰਦੇ ਆਂਗੇ ਭੂਚਾਲ। ਠੀਕ ਹੈ, ਭੂਚਾਲ। ਨੰਬਰ 4, ਭੂਚਾਲ ਦੀ ਤੀਬਰਤਾ ਨੂੰ ਮਾਪਣ ਦਾ ਪੈਮਾਨਾ ਡੈਸ਼ ਹੈ। ਹਾਂਜੀ, ਅਸੀਂ ਉਹਨੂੰ ਕਹਿੰਦੇ ਆਂਗੇ ਰਿਕਟਰ ਸਕੇਲ। Richter scale. ਦੋ ਪ੍ਰਕਾਰ ਦੇ ਪੈਮਾਨੇ ਹੁੰਦੇ ਆ ਵੀ, ਇੱਕ ਹੁੰਦਾ ਰਿਕਟਰ ਸਕੇਲ, ਇੱਕ ਹੁੰਦਾ ਮਾਰਕਾਲੀ ਪੈਮਾਨਾ। ਰਿਕਟਰ ਸਕੇਲ ਮਾਪਦਾ ਭੂਚਾਲ ਕਿੰਨਾ ਤੀਬਰ ਸੀ, ਕਿੰਨਾ ਤੇਜ਼ ਸੀ, ਤੇ ਮਾਰਕਾਲੀ ਪੈਮਾਨਾ ਮਾਪਦਾ ਗਾ ਵੀ ਉਸ ਭੂਚਾਲ ਦੇ ਨਾਲ ਕਿੰਨਾ ਨੁਕਸਾਨ ਹੋਇਆ। ਨੰਬਰ 5, ਲਾਵੇ ਦੇ ਧਰਤੀ ਤੇ ਆਉਣ ਦੀ ਕਿਰਿਆ ਨੂੰ ਅਸੀਂ ਕੀ ਕਹਿੰਦੇ ਹੈਗੇ? ਜਵਾਲਾਮੁਖੀ। ਠੀਕ ਹੈ, ਜਵਾਲਾਮੁਖੀ ਦਾ ਫਟਣਾ। ਨੰਬਰ 6, ਧਰਤੀ ਦਾ ਅੰਦਰਲਾ ਹਿੱਸਾ ਹਾਲੇ ਵੀ ਡੈਸ਼ ਹੈ। ਹਾਂਜੀ, ਧਰਤੀ ਦਾ ਅੰਦਰੂਨੀ ਭਾਗ ਹੈਗਾ ਹਾਲੇ ਵੀ ਬਹੁਤ ਗਰਮ ਹੈ। ਨੰਬਰ 7, ਕਿਰਿਆਸ਼ੀਲ ਜਵਾਲਾਮੁਖੀ ਮੁੱਖ ਤੌਰ ਤੇ ਡੈਸ਼ ਤਰ੍ਹਾਂ ਦੇ ਹੁੰਦੇ ਹਨ। ਠੀਕ ਹੈ, ਇੱਥੇ ਵੈਸੇ ਇਹ ਥੋੜਾ ਮਤਲਬ ਪ੍ਰਸ਼ਨ ਗਲਤ ਹੈਗਾ। ਇੱਥੇ ਮੈਂ ਸੀ ਜਵਾਲਾਮੁਖੀ ਮੁੱਖ ਤੌਰ ਤੇ ਕਿੰਨੇ ਤਰ੍ਹਾਂ ਦੇ ਹੁੰਦੇ ਹਨ, ਤਾਂ ਜਵਾਲਾਮੁਖੀ ਮੁੱਖ ਤੌਰ ਤੇ ਤਿੰਨ ਤਰ੍ਹਾਂ ਦੇ ਹੁੰਦੇ ਨੇ ਵੀ। ਠੀਕ ਹੈ, ਕਿਰਿਆਸ਼ੀਲ ਜਵਾਲਾਮੁਖੀ, ਬੁਝੇ ਹੋਏ ਤੇ ਇੱਕ ਸੁੱਤੇ। ਪ੍ਰਸ਼ਨ ਨੰਬਰ 8 ਨੰਬਰ ਖਾਲੀ ਥਾਂ ਹੈ। ਸਨ ਡੈਸ਼ ਵਿੱਚ ਮੈਕਸੀਕੋ ਵਿੱਚ ਜਵਾਲਾਮੁਖੀ ਫਟਣ ਨਾਲ ਬਹੁਤ ਨੁਕਸਾਨ ਹੋਇਆ। ਹਾਂਜੀ, ਮੈਕਸੀਕੋ ਦੇ ਵਿੱਚ ਸਨ 1943 ਦੇ ਵਿੱਚ ਵੀ ਜਵਾਲਾਮੁਖੀ ਫਟਿਆ ਸੀ, ਜਿਹਦੇ ਨਾਲ ਬਹੁਤ ਸਾਰਾ ਨੁਕਸਾਨ ਹੋਇਆ, 1943।
ਇਸ ਤੋਂ ਬਾਅਦ ਆਪਣੇ ਕੋਲ ਬਹੁ ਵਿਕਲਪੀ ਪ੍ਰਸ਼ਨ ਨੇ। ਪ੍ਰਸ਼ਨ ਨੰਬਰ 1, ਭੂਚਾਲ ਆਉਣ ਕਾਰਨ ਕਿੰਨਾ ਨੁਕਸਾਨ ਹੋਇਆ ਹੈ, ਇਸ ਨੂੰ ਮਾਪਣ ਵਾਲੇ ਪੈਮਾਨੇ ਨੂੰ ਕੀ ਕਹਿੰਦੇ ਹੈਗੇ? ਹਾਂਜੀ, ਮੈਂ ਉੱਪਰ ਦੱਸ ਕੇ ਸੀ ਵੀ ਕੀ ਕਹਿੰਦੇ ਆਪਾਂ ਇਹਨੂੰ, ਮਾਰਕਾਲੀ ਪੈਮਾਨਾ। ਠੀਕ ਹੈ, ਭੂਚਾਲ ਕਿੰਨਾ ਤੇਜ਼ ਸੀ ਉਹਨੂੰ ਮਾਪਣ ਦੇ ਲਈ ਰਿਕਟਰ ਸਕੇਲ ਵਰਤਿਆ ਜਾਂਦਾ ਹੈਗਾ, ਪਰ ਭੂਚਾਲ ਆਉਣ ਤੋਂ ਬਾਅਦ ਨੁਕਸਾਨ ਕਿੰਨਾ ਹੋਏਗਾ ਉਹ ਮਾਪਦਾ ਹੈਗਾ ਮਰਕਾਲੀ ਪੈਮਾਨਾ। ਨੰਬਰ 2, ਇਹ ਭੂਚਾਲ ਦੀ ਤੀਬਰਤਾ ਨੂੰ ਮਾਪਣ ਵਾਲਾ ਖੁੱਲ੍ਹਾ ਪੈਮਾਨਾ ਹੈ। ਹਾਂਜੀ, ਇਹਨੂੰ ਅਸੀਂ ਕਹਿੰਦੇ ਹਾਂ ਕਿ ਵੀ ਰਿਕਟਰ ਸਕੇਲ। ਨੰਬਰ 3, ਹੜ੍ਹਾਂ ਦੇ ਆਉਣ ਦੇ ਕਿਹੜੇ-ਕਿਹੜੇ ਕਾਰਨ ਹੁੰਦੇ ਹਨ? ਜ਼ਿਆਦਾ ਵਰਖਾ, ਬੱਦਲਾਂ ਦਾ ਫਟਣਾ, ਬੰਨਾਂ ਦਾ ਟੁੱਟ ਜਾਣਾ, ਉਪਰੋਕਤ ਸਾਰੇ। ਇਹ ਤਿੰਨੇ ਹੀ ਹੜ੍ਹਾਂ ਦੇ ਆਉਣ ਦੇ ਕਾਰਨ ਹਨ। ਨੰਬਰ 4, ਊਸ਼ਣ ਚੱਕਰਵਾਤਾਂ ਦੀ ਗਤੀ ਆਮ ਤੌਰ ਤੇ ਕਦੋਂ ਆਫਤ ਬਣ ਜਾਂਦੀ ਹੈ? ਹਾਂਜੀ, ਜਦੋਂ ਉਹਨਾਂ ਦੀ ਗਤੀ, ਠੀਕ ਹੈ, 100 ਕਿਲੋਮੀਟਰ ਪ੍ਰਤੀ ਘੰਟੇ ਤੋਂ ਵੱਧ ਜਾਂਦੀ ਹੈ। ਪ੍ਰਸ਼ਨ ਨੰਬਰ 5, ਜਦੋਂ ਕੋਈ ਇੱਕ ਬਿਮਾਰੀ ਫੈਲਣ ਨਾਲ ਵੱਡੇ ਪੱਧਰ ਤੇ ਲੋਕਾਂ ਉੱਤੇ ਮਾਰੂ ਹਮਲਾ ਕਰ ਦੇਵੇ ਤਾਂ ਅਸੀਂ ਕਿਸ ਨੂੰ ਕੀ ਆਖਦੇ ਹਾਂ? ਫਿਰ ਇਹਨੂੰ ਕਹਿੰਦੇ ਹਾਂ ਕਿ ਮਹਾਮਾਰੀ। ਠੀਕ ਹੈ, ਜਦੋਂ ਕੋਈ ਬਿਮਾਰੀ ਵੱਡੇ ਪੱਧਰ ਤੇ ਫੈਲ ਕੇ ਲੋਕਾਂ ਨੂੰ ਨੁਕਸਾਨ ਪਹੁੰਚਾਵੇ ਫਿਰ ਅਸੀਂ ਉਹਨੂੰ ਕਹਿੰਦੇ ਹਾਂ ਕਿ ਮਹਾਮਾਰੀ। ਠੀਕ, ਇਸ ਤੋਂ ਬਾਅਦ ਆਪਣੇ ਕੋਲ ਆ ਗਏ ਸਹੀ ਜਾਂ ਗਲਤ ਦਾ ਨਿਸ਼ਾਨ ਲਗਾਓ। ਨੰਬਰ 1 ਤੇ ਹੈ, ਸੈਂਟਰਲ ਆਫ਼ਤ ਪ੍ਰਬੰਧਨ ਅਥਾਰਟੀ ਨਵੀਂ ਦਿੱਲੀ ਵਿਖੇ ਸਥਿਤ ਹੈ। ਹਾਂਜੀ, ਇਹ ਬਿਲਕੁਲ ਸਹੀ ਹੈ ਵੀ। ਨੰਬਰ 2, ਬੰਬ ਧਮਾਕੇ, ਦਹਿਸ਼ਤੀ ਹਮਲੇ ਆਦਿ ਕੁਦਰਤੀ ਆਫਤਾਂ ਦੀ ਇੱਕ ਚੰਗੀ ਉਦਾਹਰਨ ਹੈ। ਸਹੀ ਹੈ ਵੀ? ਨਹੀਂ, ਇਹ ਕਿਹੜੀਆਂ ਆਫਤਾਂ ਨੇ? ਮਨੁੱਖੀ ਆਫਤਾਂ ਨੇ। ਨੰਬਰ 3, ਭਾਰਤ ਵਿੱਚ ਤੂਫਾਨ ਨੂੰ ਹਰੀਕੇਨ ਵੀ ਕਹਿੰਦੇ ਹੈਗੇ। ਸਹੀ ਹੈ? ਨਹੀਂ, ਇਹ ਵੀ ਕੀ ਹੈ? ਗਲਤ ਹੈ। ਹਰੀਕੇਨ ਕਹਿੰਦੇ ਆ ਵੀ ਉੱਤਰੀ ਅਮਰੀਕਾ ਦੇ ਵਿੱਚ, ਭਾਰਤ ਦੇ ਵਿੱਚ ਜਿਹੜੇ ਤੂਫਾਨ ਹੈਗੇ ਉਹਨਾਂ ਨੂੰ ਬਾਬਰੋਲਾ, ਝੱਖੜ, ਠੀਕ ਹੈ, ਇਹ ਕਿਹਾ ਜਾਂਦਾ ਹੈਗਾ। ਨੰਬਰ 4, ਭਾਰਤ ਵਿੱਚ 26 ਦਸੰਬਰ 2004 ਨੂੰ ਬਹੁਤ ਵੱਡੇ ਬੰਬ ਧਮਾਕੇ ਹੋਏ ਸਨ। ਸਹੀ ਹੈ? ਨਹੀਂ। ਠੀਕ ਹੈ, 26 ਦਸੰਬਰ 2004 ਨੂੰ ਭਾਰਤ ਦੇ ਵਿੱਚ ਸੁਨਾਮੀ ਆਈ ਸੀ। ਨੰਬਰ 5, ਹੜ੍ਹ, ਮੀਂਹ, ਸੁਨਾਮੀ ਅਤੇ ਭੂਚਾਲ ਆਦਿ ਕੁਦਰਤੀ ਆਫਤਾਂ ਹਨ। ਹਾਂਜੀ, ਇਹ ਸਹੀ ਹੈ ਵੀ। ਨੰਬਰ 6, ਸੋਕਾਗ੍ਰਸਤ ਇਲਾਕੇ ਵਿੱਚ ਦਰਖਤ ਜ਼ਿਆਦਾ ਲਗਾ ਕੇ ਹੀ ਨਮੀ ਵਿੱਚ ਵਾਧਾ ਕੀਤਾ ਜਾ ਸਕਦਾ ਗਾ। ਇਹ ਸਹੀ ਹੈ। ਲਵਾਰਿਸ ਪਈਆਂ ਚੀਜ਼ਾਂ ਨੂੰ ਹੱਥ ਨਹੀਂ ਲਗਾਉਣਾ ਚਾਹੀਦਾ। ਇਹ ਵੀ ਬਿਲਕੁਲ ਸਹੀ ਹੈ। ਕਾਨੂੰਨ ਅਤੇ ਸੁਰੱਖਿਆ ਦੀ ਵਿਵਸਥਾ ਹਰ ਕੀਮਤ ਤੇ ਬਣਾਈ ਰੱਖਣੀ ਚਾਹੀਦੀ ਹੈਗਾ। ਹਾਂਜੀ, ਇਹ ਵੀ ਬਿਲਕੁਲ ਸਹੀ ਹੈ। ਠੀਕ ਹੈ, ਤਾਂ ਇਹ ਪਾਠ ਨੰਬਰ ਆਪਣਾ 5 ਸੀ ਆਫ਼ਤ ਪ੍ਰਬੰਧਨ। ਤੁਸੀਂ ਇਸ ਨੂੰ ਸਾਫ਼-ਸਾਫ਼ ਲਿਖਾਈ ਦੇ ਵਿੱਚ ਆਪਣੀ WORKBOOK ਦੇ ਉੱਪਰ ਨੋਟ ਕਰ ਲਿਓ ਤੇ ਯਾਦ ਵੀ ਕਰ ਲਿਓ, ਠੀਕ ਹੈ। ਇਸ ਪਲੇਲਿਸਟ ਦੇ ਵਿੱਚ ਤੁਹਾਨੂੰ ਅੱਗੇ ਹੋਰ ਵੀ ਅੱਠਵੀਂ ਜਮਾਤ ਨਾਲ ਰਿਲੇਟਡ ਬਹੁਤ ਸਾਰੀਆਂ ਵੀਡੀਓਜ਼ ਦਿਖਾਈ ਦੇਣਗੀਆਂ। ਅਗਰ ਤੁਸੀਂ ਉਹਨਾਂ ਦੇ ਵਿੱਚੋਂ ਕੋਈ ਵੀ ਟੌਪਿਕ ਕੰਪਲੀਟ ਨਹੀਂ ਕੀਤਾ WORKBOOK ਤੇ, ਤਾਂ ਉਹਨਾਂ ਵੀਡੀਓਜ਼ ਤੋਂ ਦੇਖ ਕੇ ਤੁਸੀਂ ਆਪਣਾ ਇਹ ਟੌਪਿਕ ਕੰਪਲੀਟ ਕਰ ਸਕਦੇ ਹੋ, ਠੀਕ ਹੈ। ਜਲਦੀ ਆਪਾਂ ਤੁਹਾਡੇ ਲਈ ਨੈਕਸਟ ਵੀਡੀਓ ਉਹ ਬਣਾ ਕੇ ਲੈ ਕੇ ਆਵਾਂਗੇ। ਤਦ ਤੱਕ ਦੇ ਲਈ ਧੰਨਵਾਦ।